ਤੇ ਇਹ ਤਸਵੀਰ ਜੁਗੋ ਜੁਗ ਅਟਲ ਰਹਿਣੀ ਹੈ ਤੇ ਰਹੂਗੀ।
ਇਹ ਤਸਵੀਰ ਜਦੋਂ ਲਾ ਰਹੇ ਸੀ ਤੇ ਉਹ ਥੱਲੇ ਸਲੈਬ ਬੜੀ ਪਤਲੀ ਸੀ ਤੇ ਅਸੀਂ ਉੱਥੇ ਸਾਰੇ ਖਲੋ ਨਹੀਂ ਸੀ ਸਕਦੇ, ਤੇ ਉੱਪਰੋਂ ਤਸਵੀਰ ਥੱਲੇ ਫੜਾਉਂਦਿਆਂ ਫੜਾਉਂਦਿਆਂ ਸਾਡੇ ਜਿਹੜੇ ਤਸਵੀਰ ਨੀਵੀਂ ਹੋ ਗਈ ਤੇ ਜਿਹੜੇ ਜਥੇਬੰਦੀਆਂ ਦੇ ਸਿੰਘ ਉੱਪਰ ਦਿਸਣ ਲੱਗ ਪਏ। ਤੇ ਉਹ ਅਸੀਂ ਵੀ ਸਮਝਦੇ ਹਾਂ ਕਿ ਜਿਹੜੇ ਵੀਰਾਂ ਨੇ ਸਾਨੂੰ ਇਹ ਗੱਲ ਦੱਸੀ ਆ ਜਾਂ ਫੇਸਬੁੱਕ ਤੇ ਪਾ ਕੇ ਦੱਸੀ ਆ, ਉਹਨਾਂ ਦਾ ਫਰਜ਼ ਬਣਦਾ ਸੀ ਵੈਸੇ ਹੀ ਦੱਸ ਦਿੰਦੇ, ਤੇ ਅਸੀਂ ਤਾਂ ਗੁਰੂ ਸਾਹਿਬ ਦੇ ਨਿਮਾਣੇ ਸਿੱਖ ਆ।
ਕੀ ਇਹ ਕਿਸ ਮਸਲੇ 'ਚ ਆਏ ਜੇ?
ਅੱਜ ਬੜੇ ਸਤਿਕਾਰ ਨਾਲ ਜਿਹੜੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਇੱਥੇ ਕੱਲ੍ਹ ਲਗਾਈ ਗਈ ਸੀ, ਨਾਲ ਬਾਬਾ ਦੀਪ ਸਿੰਘ ਜੀ ਦੀ। ਉਹ ਤਸਵੀਰ ਲਵਾਉਂਦਿਆਂ ਸਿੱਖ ਜਥੇਬੰਦੀਆਂ ਵੱਲੋਂ ਪੂਰੀ ਸੇਵਾ ਨਿਭਾਉਂਦਿਆਂ ਤੇ ਜਿੰਨਾ ਵੀ ਇੱਥੇ ਸੰਘਰਸ਼ 3 ਦਿਨ ਦਾ ਹੋਇਆ ਹੈ ਜਾਂ ਜੋ ਵੀ ਇੱਥੇ ਉਹ ਸੇਵਾ ਕਰਦਿਆਂ ਸਾਰੀ ਕਿਸੇ ਦੀ ਮਨਸ਼ਾ ਨਹੀਂ ਸੀ ਕਿ ਅਸੀਂ ਮਹਾਂਪੁਰਖਾਂ ਦਾ ਅਪਮਾਨ ਕਰੀਏ। ਤੇ ਇਹ ਸੇਵਾ ਕਰਦਾ ਜਿਹੜਾ ਬੰਦਾ ਹੈ, ਭਾਵੇਂ ਉਹ ਕਿਸੇ ਵੀ ਖੇਤਰ ਦੇ ਵਿੱਚ, ਉਹ ਤੋਂ ਗਲਤੀ ਹੁੰਦੀ ਹੈ। ਜੇ ਗਲਤੀ ਨਾ ਹੋਵੇ ਤਾਂ ਫਿਰ ਉਹ ਰੱਬ ਬਣ ਜਾਂਦਾ ਹੈ। ਇਸ ਕਰਕੇ ਬਾਬਾ ਦੀਪ ਸਿੰਘ ਜੀ ਨੂੰ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕੋਈ ਸਾਡੀ ਇਹੋ ਜਿਹੀ ਸਾਡੇ 'ਚ ਕਮੀਆਂ ਜਿਹੜੀਆਂ ਹੈ, ਉਹਦਾ ਕਰਕੇ ਇਹ ਮੋੜ ਜਿਹੜਾ ਦੁਬਾਰਾ ਆਇਆ। ਤੇ ਅਸੀਂ ਸਮਝਦੇ ਹਾਂ ਇਹ ਤਸਵੀਰ ਜਦੋਂ ਲਾ ਰਹੇ ਸੀ ਤੇ ਉਹ ਥੱਲੇ ਸਲੈਬ ਬੜੀ ਪਤਲੀ ਸੀ ਤੇ ਅਸੀਂ ਉੱਥੇ ਸਾਰੇ ਖਲੋ ਨਹੀਂ ਸੀ ਸਕਦੇ, ਤੇ ਉੱਪਰੋਂ ਤਸਵੀਰ ਥੱਲੇ ਫੜਾਉਂਦਿਆਂ ਫੜਾਉਂਦਿਆਂ ਸਾਡੇ ਜਿਹੜੇ ਤਸਵੀਰ ਨੀਵੀਂ ਹੋ ਗਈ ਤੇ ਜਿਹੜੇ ਜਥੇਬੰਦੀਆਂ ਦੇ ਸਿੰਘ ਉੱਪਰ ਦਿਸਣ ਲੱਗ ਪਏ। ਤੇ ਉਹ ਅਸੀਂ ਵੀ ਸਮਝਦੇ ਹਾਂ ਕਿ ਜਿਹੜੇ ਵੀਰਾਂ ਨੇ ਸਾਨੂੰ ਇਹ ਗੱਲ ਦੱਸੀ ਆ ਜਾਂ ਫੇਸਬੁੱਕ ਤੇ ਪਾ ਕੇ ਦੱਸੀ ਆ, ਉਹਨਾਂ ਦਾ ਫਰਜ਼ ਬਣਦਾ ਸੀ ਵੈਸੇ ਹੀ ਦੱਸ ਦਿੰਦੇ, ਤੇ ਅਸੀਂ ਤਾਂ ਗੁਰੂ ਸਾਹਿਬ ਦੇ ਨਿਮਾਣੇ ਸਿੱਖ ਆ। ਨਿਮਾਣੇ ਇੱਕ ਜੇ ਕਹਿ ਲਈਏ ਤੇ ਜੇ ਭੁੱਲਣ ਅੰਦਰ ਸਭ ਕੋ ਆ, ਭੁੱਲ ਗੁਰੂ ਕਰਤਾਰ। ਗੁਰੂ ਨਹੀਂ ਭੁੱਲਦਾ, ਬਾਕੀ ਸਾਰੇ ਇਨਸਾਨ ਭੁੱਲਣਹਾਰ ਆ। ਤੇ ਜਿਹੜੀ ਭੁੱਲ ਹੋਈ ਹੈ ਸਾਡੇ ਤੋਂ ਤਸਵੀਰ ਲਾਉਂਦਿਆਂ, ਉਹ ਪੰਥ ਤੋਂ ਤੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਅੱਜ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਉਹਦੀ ਖਿਮਾ ਜਾਚਨਾ ਕੀਤੀ ਹੈ। ਔਰ ਇਹ ਖਿਮਾ ਜਾਚਨਾ ਕਰਕੇ ਹਰ ਰੋਜ਼ ਅਰਦਾਸ ਕਰਦੇ ਹਾਂ ਆਪਾਂ ਵੀ ਸਾਡੇ ਤੋਂ ਮਹਾਰਾਜ ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ ਬੇਅੰਤ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਤੁਸੀਂ ਨਾ ਚਿਤਾਰਿਓ। ਆਪਾਂ ਰੋਜ਼ ਹੀ ਖਿਮਾ ਜਾਚਨਾ ਕਰਦੇ ਹਾਂ ਤੇ ਇਹਦੇ ਵਿੱਚ ਸੰਗ ਸ਼ਰਮ ਵਾਲੀ ਕਿਹੜੀ ਗੱਲ ਆ? ਸਾਨੂੰ ਗੁਰੂ ਦੇ ਘਰ ਨੀਵੇਂ ਨੱਕ ਰਗੜ ਕੇ, ਗੋਡੇ ਰਗੜ ਕੇ, ਆਪਣੀਆਂ ਅਰਦਾਸਾਂ ਬੇਨਤੀਆਂ ਕਰਕੇ ਪਾਪ ਭੁੱਲਾਂ ਬਖਸ਼ਾਉਣੇ ਚਾਹੀਦੇ ਆ। ਪਰ ਮੈਂ ਸਮਝਦਾ ਵੀ ਇਹਦੇ ਤੇ ਕਦੀ ਵੀ ਕਿਸੇ ਨੂੰ ਕੰਟਰੋਵਰਸੀ ਜਾਂ ਸਿਆਸਤ ਨਹੀਂ ਕਰਨੀ ਚਾਹੀਦੀ। ਇਹ ਗੁਰੂ ਸਾਹਿਬ ਦੇ ਨਾਲ ਜਿਹੜੇ ਆ ਇਹ ਤਸਵੀਰ ਪਾਈ ਆ ਜਿਹਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਜੇ ਨਾ ਪਾਉਂਦੇ ਤੇ ਹੋ ਸਕਦਾ ਸਾਨੂੰ ਇਹ ਚੀਜ਼ ਦਾ ਨਾ ਪਤਾ ਲੱਗਦਾ, ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਉਹ ਹੋਰ ਵੀ ਜਿਹੜੇ ਆਪੋ ਆਪਣੇ ਸਾਰੇ ਜਾਣੇ ਆ ਸੇਵਾ ਚੰਗੀ ਤਰ੍ਹਾਂ ਨਿਭਾਉਣ। ਅੱਜ ਤਾਂ ਇੱਥੇ ਤਸਵੀਰ ਲੱਗੀ ਆ, ਹੁਣ ਉੱਥੇ ਆਣ ਕੇ ਅਸੀਂ ਅਰਦਾਸ ਬੇਨਤੀ ਕਰਕੇ ਆਪਣੀ ਭੁੱਲ ਹੀ ਬਖਸ਼ਾਈ ਹੈ।
ਧੰਨਵਾਦ।
ਪੰਥ ਤੋਂ ਤੇ ਗੁਰੂ ਸਾਹਿਬ ਤੋਂ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਹਾਂਜੀ ਸਰ, ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੱਕ ਅਨੋਖੇ ਸ਼ਹੀਦ, ਅਮਰ ਸ਼ਹੀਦ ਆ, ਜਿਹੜੇ ਅਕਾਲ ਪੁਰਖ ਨਾਲ ਇੱਕ ਮਿੱਕ ਹੋਏ ਆ। ਉਹਨਾਂ ਦੇ ਅਸਥਾਨਾਂ ਦੇ ਮੇਲੇ ਦੇ ਦਰਮਿਆਨ ਜਨਮ ਦਿਹਾੜਾ ਮਨਾਇਆ ਜਾ ਰਿਹਾ ਸੀ ਤੇ ਜੋ ਉੱਥੇ ਫੋਟੋ ਦਾ ਵਿਵਾਦ ਚੱਲਿਆ, ਉਹ ਸਤਿਗੁਰ ਦੀ ਕਿਰਪਾ ਨਾਲ ਚਲੋ ਪਹਿਲਾਂ ਤਾਂ ਸੁਲਝ ਗਿਆ ਸੀ, ਬਾਅਦ ਚ ਵਿੱਚ ਵੀਡੀਓ ਵਾਇਰਲ ਹੋਣ ਕਰਕੇ ਸੰਗਤਾਂ ਰੋਸ ਵਿੱਚ ਆਈਆਂ। ਜੋ ਅਸੀਂ ਸਾਡੀਆਂ ਸਿੱਖ ਜਥੇਬੰਦੀਆਂ ਰਲ ਕੇ, ਆ ਭਾਈ ਬਲੇਰ ਸਾਹਿਬ ਨੇ ਸਾਰਾ ਕੁਝ ਤੁਹਾਨੂੰ ਦੱਸਿਆ ਹੀ ਆ, ਪਰ ਤੁਹਾਨੂੰ ਪਤਾ ਜਦੋਂ ਸੇਵਾ ਦੇ ਵਿੱਚ ਕਰਦਿਆਂ ਕਰਦਿਆਂ ਕੁਝ ਥੋੜ੍ਹੀਆਂ ਅਚਾਨਕ ਇਹੋ ਜਿਹੀਆਂ ਗਲਤੀਆਂ ਹੋ ਜਾਣੀਆਂ ਤੇ ਅਸੀਂ ਵੀ ਮਹਿਸੂਸ ਕੀਤਾ ਉਸੇ ਵੇਲੇ ਜਦੋਂ ਸਿੱਖ ਸੰਗਤਾਂ ਦੇ ਕੁਝ ਕਮੈਂਟ ਸਾਨੂੰ ਆਏ। ਪਰ ਇਹ ਜ਼ਰੂਰੀ ਹੈ ਕਿ ਕਿਉਂ ਜਿਹੜੇ ਮਹਾਨ ਸ਼ਹੀਦਾਂ ਦੇ ਤੇ ਸੰਤ ਜਰਨੈਲ ਸਿੰਘ ਦੀ ਫੋਟੋ ਕਾਰਨ ਤਾਂ ਅਸੀਂ ਇਹ ਕੀਤਾ, ਜਿਹੜਾ ਸਾਨੂੰ ਅੱਗੇ ਪਤਾ ਲੱਗਾ ਵੀ ਸਾਡੇ ਏਡੇ ਮਹਾਨ ਸ਼ਹੀਦ ਆ, ਉਹਨਾਂ ਕਾਰਨ ਜੇ ਇਹੋ ਚੀਜ਼ਾਂ ਹੋਣੀਆਂ ਤੇ ਅਸੀਂ ਤਾਂ ਨਿਮਾਣੇ ਜਿਹੇ ਇੱਕ ਕੀੜੀ ਦੇ ਬਰਾਬਰ ਆ। ਅਸੀਂ ਉਸੇ ਵੇਲੇ ਅੱਜ ਸਾਡੇ ਸਿੰਘ ਸਾਹਿਬ ਭਾਈ ਆਪਣੇ ਹਰਪਾਲ ਸਿੰਘ ਹੋਣੀ ਤੇ ਸਾਡੇ ਭਾਈ ਰਮਣੀਕ ਸਿੰਘ ਭਗਵਾਨਪੁਰਾ, ਸੁਰਿੰਦਰ ਸਿੰਘ ਮਿੰਟੂ ਮਾੜੀ ਮੇਘਾ ਤੇ ਹੋਰ ਵੀ ਸਾਡੇ ਜਿਹੜੇ ਸਿੰਘ ਭਾਈ ਹਰਪਾਲ ਸਿੰਘ ਨਾਲ ਸੇਵਾ ਨਿਭਾਉਂਦੇ ਆ, ਅੱਜ ਅਸੀਂ ਆ ਕੇ ਆਪਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ, ਜਿੰਨੇ ਵੀ ਸਾਡੇ ਨਾਲ ਉਦਣ ਉਸਤੇ ਸੀ, ਉਹਨਾਂ ਵੱਲੋਂ ਅਸੀਂ ਅੱਜ ਸਾਰੇ ਸਿੱਖ ਸੰਗਤ ਤੋਂ, ਪੰਥ ਤੋਂ, ਸਾਰੇ ਤੋਂ ਇਸ ਗੱਲ ਦੀ ਮਾਫੀ ਮੰਗਦੇ ਆ ਕਿ ਜੇ ਸਾਤੋਂ ਕੋਈ ਗਲਤੀ ਹੋਈ ਆ। ਵੇਖੋ, ਅਸੀਂ ਤੇ ਜਦੋਂ ਵੀ ਕੋਈ ਸਾਤੋਂ ਸਿੱਖ ਸੰਗਤ ਨੇ ਦੱਸਿਆ ਤੇ ਅਸੀਂ ਉਸੇ ਵੇਲੇ ਕਬੂਲ ਕੀਤਾ। ਪਰ ਜਿੰਨੇ ਵੀ ਵੀਰ ਜਿਹੜੇ ਸਾਡੇ ਤੇ ਕੁਝ ਉਹੋ ਜਿਹੇ ਵੀ ਕਮੈਂਟ ਪਾਉਣ ਵਾਲੇ ਆ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਗਲਤੀਆਂ ਕੀਤੀਆਂ, ਤੇ ਕਦੇ ਉਹ ਵੀ ਸੋਚਣ ਤੇ ਇਹ ਸਿੱਖ ਕੌਮ ਆਪਣੇ ਸਿੱਧੇ ਰਾਹ ਤੇ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।